ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਬਾਈ ਜੀ ਆਪਾਂ ਆਪਣੀ ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਬਾਈ ਬਾਦਲ ਸਿੰਘ ਦੇ ਘਰੇ ਖੜੇ ਹਾਂ। ਤੇ ਬਾਈ ਕੋਲੇ ਆਹ ਕੱਟੀ ਵਿਕਾਊ ਆ ਬਾਈ ਜੀ। 22 ਕੁ ਮਹੀਨੇ ਉਮਰ ਆ ਤਕਰੀਬਨ ਇਹਦੀ। ਬਹੁਤ ਸੋਹਣੀ ਕੱਟੀ ਹੈ, ਚੰਗੇ ਦੁੱਧ ਵਾਲੇ ਮੱਝ ਦੀ ਕੱਟੀ ਹੈ ਇਹ, ਬਹੁਤ ਵਧੀਆ। ਥਣਾਂ ਥੁਣਾਂ ਦੀ ਸਾਫ ਆ। ਤੇ 22 ਕੁ ਮਹੀਨੇ ਉਮਰ ਆ ਤਕਰੀਬਨ ਇਹਦੀ। ਜੇ ਕਿਸੇ ਭਰਾ ਨੇ ਇਹ ਕੱਟੀ ਲੈਣੀ ਆ, ਪਿੰਡ ਲਹਿਰਾ ਬੇਗਾ, ਜਿਲਾ ਬਠਿੰਡਾ, ਬਾਈ ਬਾਦਲ ਸਿੰਘ ਦੇ ਘਰੇ ਇਹ ਕੱਟੀ ਵਿਕਾਊ ਆ ਬਾਈ ਜੀ। ਬਾਈ ਦਾ ਜਿਹੜਾ ਫੋਨ ਨੰਬਰ ਆ, ਬੋਲੀਂ ਬਾਈ।
90411 ਜੀ।
90411।
98292।
98292 ਨੰਬਰ ਆ ਬਾਈ ਦਾ। ਬਹੁਤ ਸੋਹਣੀ ਕੱਟੀ ਆ, ਚੰਗੀ ਆ। ਤੇ ਬਹੁਤ ਬਹੁਤ ਮਿਹਰਬਾਨੀ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਵੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਹੋਰ ਭਰਾ ਨੇ ਵੀਡੀਓ ਬਣਾਉਣੀ ਆ, ਆਪਣਾ ਨੰਬਰ ਆ 94799 83008। 1 ਤਰੀਕ ਨੂੰ ਮੰਡੀ ਰਾਮਪੁਰਾ, 11 ਦਾ ਧਨੌਲਾ ਤੇ 20 ਦੇ ਮੌੜਾਂ ਤੇ ਆਪਾਂ ਮੰਡੀ ਤੇ ਲਾਈਵ ਹੁੰਨੇ ਹੁੰਨੇ ਆ ਤਕਰੀਬਨ 8 ਕੁ ਵਜੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਜੇ ਕਿਸੇ ਨੇ ਘਰੇ ਰੱਖਣੀ ਹੈ ਕੱਟੀ ਬਾਈ ਜੀ, ਠੀਕ ਆ, ਤੇ ਗੱਲਬਾਤ ਤੁਸੀਂ ਦਿੱਤੇ ਹੋਏ ਨੰਬਰ ਤੇ ਕਰ ਸਕਦੇ ਹੋ। ਤੋਰ ਦੇ ਬਾਈ ਮਾੜੀ ਜਿਹੀ, ਇੱਧਰ ਉੱਥੇ ਹੀ ਬੰਨ੍ਹੀ ਸਕਦੇ। ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਛਾਲਾਂ ਮਾਰਦੀ ਫਿਰਦੀ ਹੈ ਕੱਟੀ। ਤੇ ਗੱਲਬਾਤ ਤੁਸੀਂ ਆਪ ਕਰ ਸਕਦੇ ਹੋ, ਜਾਣਕਾਰੀ ਸਾਰੀ ਦੇਤੀ। ਬੰਨ੍ਹ ਦੇ ਬਾਈ, ਬੰਨ੍ਹ ਦੇ ਕੋਈ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਤਸੱਲੀ ਨਾਲ ਕਰ ਲਓ ਚੈੱਕ। ਬੰਨ੍ਹ ਦੇ, ਜਿੱਥੇ ਬੰਨ੍ਹਣੀ ਉੱਥੇ ਬੰਨ੍ਹ ਦੇ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ